ਖੰਡੂਰ ਸਾਹਿਬ ਦੇ ਦਿਨ ਆਉਂਦੇ ਪਿੰਡ ਮਾਲਚੱਕ ਦੇ ਗੁਰਦੁਆਰਾ ਸਿੰਘ ਸਭਾ ਵਿਖੇ ਸਿਲੰਡਰ ਫਟਣ ਦਾ ਮਾਮਲਾ ਸਾਹਮਣੇ ਹੈ ਜੁਸੇ ਵਿੱਚ ਇੱਕ ਸੇਵਾਦਾਰ ਦੇ ਅਗ ਵਿੱਚ ਬੁਰੀ ਤਰ੍ਹਾਂ ਝੁਲਸ ਜਾਣ ਦੀ ਖਬਰ ਸਾਹਮਣੇ ਆਈ ਹੈ ਜੋ ਸੁਰਾਨ ਉਸ ਸੇਵਾਦਾਰ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਦੱਸਿਆ ਵੀ ਜਾ ਰਿਹਾ ਕਿ ਸਿਲੰਡਰ ਤੋਂ ਬਾਅਦ ਪਾਣੀ ਵਾਲੇ ਗੀਜ਼ਰ ਦੇ ਵਿੱਚ ਵੀ ਵੱਡਾ ਧਮਾਕਾ ਹੋਇਆ ਹਾਲਾਂਕਿ ਪੁਲਿਸ ਨੂੰ ਸਾਰੇ ਮਾਮਲੇ ਦੀ ਜਾਣਕਾਰੀ ਤੇ ਦਿੱਤੀ ਗਈ ਹੈ ਇਹ ਜੀ ਸਵੇਰੇ ਨਾ ਸਵਾਕ 4 ਵਜੇ ਦੀ ਗੱਲ ਆ ਤੇ ਮਤਲਬ ਇਹ ਸਿਲੰਡਰ ਕਿਤੇ ਉੱਪਰੋਂ ਲੀਕ ਹੋਇਆ ਵਾ ਭੀ ਏਜੰਸੀ ਵਾਲਿਆਂ ਕੋ ਇਹਨਾਂ ਨੇ ਕੱਲ ਪਰਸੋਂ ਹੀ ਸਿਲੰਡਰ ਲਿਆ ਵਾ ਉਹਦਾ ਕਰਕੇ ਉਹ ਸਿਲੰਡਰ ਲੀਕ ਹੋਣ ਦਾ ਕਰਕੇ ਅੱਗ ਜਿਹੜੀ ਉਹ ਬਹੁਤ ਜ਼ਿਆਦਾ ਵੱਧ ਗਈ ਆ ਤੇ ਉਹ ਅੱਗ ਵਧਣ ਦਾ ਕਰਕੇ ਉਹ ਸਾਡਾ ਮਤਲਬ ਸਰਦਾਰ ਮੱਖਣ ਸਿੰਘ ਸੇਵਾਦਾਰ ਹੀ ਉਹਦੇ ਤੱਕ ਅੱਗ ਨੇ ਸੀਖ ਪਹੁੰਚਾਇਆ ਵਾ ਪਰ ਅਸੀਂ ਏਜੰਸੀਆਂ ਨੂੰ ਬੇਨਤੀ ਕਰਨੀ ਚਾਹੁੰਦੇ ਆਂ ਕਿ ਬਾਈ ਇਹੋ ਜੇ ਸਿਲੰਡਰ ਜਿਹੜੇ ਆ ਗਲਤ ਸਿਲੰਡਰ ਜਿਹੜੇ ਆ ਉਹ ਨਾ ਵੇਚ ਜਾਣ ਜਾਂ ਇਹਨਾਂ ਦਾ ਕੋਈ ਵਾਲ ਬਦਲੀ ਕਰਕੇ ਤੇ ਉਹਦਾ ਚੰਗੀ ਤਰ੍ਹਾਂ ਪ੍ਰੋਪਰ ਕੰਮ ਕੀਤਾ ਜਾਵੇ ਕਿਉਂਕਿ ਜਿਹੜੇ ਇਹ ਸਿਲੰਡਰ ਆ ਇਹ ਸਾਰ ਕਿਸੇ ਦੇ ਤੇ ਇਹ ਸਾਨੂੰ ਪੂਰੇ ਭਾਰਤ ਦੇ ਲੋਕਾਂ ਨੂੰ ਬੇਨਤੀ ਕਰਦੇ ਆਂ ਵੀ ਬਾਈ ਇਹ ਚੀਜ਼ ਦਾ ਖਾਸ ਧਿਆਨ ਰੱਖਣਾ ਚਾਹੀਦਾ ਵਾ ਤੇ ਇਹ ਸਰਦਾਰ ਮੱਖਣ ਸਿੰਘ ਦਾ ਹੁਣ ਤਕਰੀਬਨ ਬਾਬਿਆਂ ਵਾਲੇ ਹਸਪਤਾਲ ਤੋਂ ਲਾ ਚੱਲਿਆ ਵਾ ਤੇ ਇਹ ਵਿਖਾ ਗਿਆ ਹੈ ਜੇ ਲੋੜ ਪੈਣ ਤੇ ਹੁਣ ਜਦੋਂ ਜਾਣਾ ਪਊਗਾ ਤੇ ਫਿਰ ਵਿਖਾਇਆ ਜਾਊਗਾ ਜੀ ਹਰ ਰੋਜ਼ ਦੀ ਤਰ੍ਹਾਂ ਸਵੇਰੇ ਅੰਮ੍ਰਿਤ ਵੇਲੇ ਪ੍ਰਕਾਸ਼ਮ ਕਰਕੇ ਤੇ ਹੁਕਮਨਾਮਾ ਲਿਖ ਕੇ ਪਰੰਤ ਜਲਦੀ ਸਾਹਿਬ ਦਾ ਪਾਠ ਆਰੰਭ ਕਰਤਾ ਜਾਂਦਾ ਵਾ ਪੰਜਾਂ ਪੌੜੀ ਦਾ ਪਾਠ ਸੁਣਨ ਤੋਂ ਬਾਅਦ ਇਹ ਸੇਵਾਦਾਰ ਜਿਹੜੇ ਦਿੱਲੀ ਅੱਜ ਤੋਂ 10-12 ਸਾਲ ਤੋਂ ਪਹਿਲਾਂ ਹੀ ਸੇਵਾ ਕਰਦੇ ਆ ਰਹੇ ਪ੍ਰਸਾਦ ਜੀ ਆ ਰੂਜੀ ਤਰ੍ਹਾਂ ਇਹ ਪ੍ਰਸ਼ਾਦ ਕਰਨ ਉਹ ਆ ਤੇ ਰਸੋਈ ਵਿੱਚ ਗਏ ਨੇ ਆਪਣੇ ਭਾਂਡੇ ਧੋਤੇ ਨੇ ਉਹਨਾਂ ਨੇ ਜਦੋਂ ਹੀ ਇਹਨਾਂ ਨੇ ਪੱਠੀ ਚਲੋ ਸ਼ੁਰੂ ਕੀਤੀ ਚਲਾਈ ਆ ਉਸ ਵੇਲੇ ਜਿਹੜਾ ਪਿੱਛੋਂ ਲੀਕ ਹੋਣ ਕਾਰਨ ਅੱਗ ਲੱਗੀ ਆ ਇਹ ਸਿੰਘ ਕੋਲ ਹੀ ਨੇ ਭੱਜ ਕੇ ਬੰਦ ਕਰਨ ਦੀ ਕੋਸ਼ਿਸ਼ ਕੀਤੀ ਇਹ ਜਿਹੜਾ ਮੱਖਣ ਸਿੰਘ ਭਾਈ ਇਹਦਾ ਮੂੰਹ ਤੇ ਦੋਵੇਂ ਹੱਥ ਡੇ ਸੜ ਗਏ ਨੇ ਇਹਨੂੰ ਬਾਅਦ ਵਿੱਚ ਜਿਹੜਾ ਉਹ ਬਾਬਿਆਂ ਨਾਲ ਖੜਿਆ ਗਿਆ ਵਾ ਉੱਥੋਂ ਇਹਦਾ ਇਲਾਜ ਕਰਾ ਕੇ ਆਏ ਹੁਣ ਫਿਰ 2:30 ਵਜੇ ਇਹਨਾਂ ਨੂੰ ਖੜਨਾ ਵਾ ਗੀਜਰ ਜਦੋਂ ਰਸੋਈ ਵਿੱਚ ਚੰਦਰ ਗੈਸ ਬਣ ਗਈ ਛੋਟਾ ਕਮਰਾ ਸੀ ਉਹਦਾ ਬਾਅਦ ਵਿੱਚ ਜਿਹੜਾ ਵਾ ਉਹ ਗੀਜਰ ਬਾਅਦ ਵਿੱਚ ਫੜ ਗਿਆ ਗੀਜਰ ਚਲਾਈਦਣ ਪਾਣੀ ਗਰਮ ਵਾਸਤੇ ਤੇ ਗੀਜਰ ਚੱਲ ਰਿਹਾ ਸੀ ਤੇ ਜਦੋਂ ਗਰਮੀ ਜ਼ਿਆਦੀ ਹੋ ਗਈ ਅੰਦਰ ਵਿੱਚ ਤੇ ਬਾਅਦ ਵਿੱਚ ਜਿਹੜਾ ਗੀਜਰ ਹੀ ਫੜ ਗਿਆ ਵਾ ਇਹ ਜੀ ਸਵੇਰੇ ਨਾ ਸਵਾ 4 ਵਜੇ ਦੀ ਗੱਲ ਆ ਤੇ ਮਤਲਬ ਇਹ ਸਿਲੰਡਰ ਕਿਤੇ ਉੱਪਰੋਂ ਲੀਕ ਹੋਇਆ ਵਾ ਭੀ ਏਜੰਸੀ ਵਾਲਿਆਂ ਕੋ ਇਹਨਾਂ ਨੇ ਕੱਲ ਪਰਸੋਂ ਹੀ ਸਿਲੰਡਰ ਲਿਆ ਵਾ ਉਹਦਾ ਕਰਕੇ ਉਹ ਸਿਲੰਡਰ ਲੀਕ ਹੋਣ ਦਾ ਕਰਕੇ ਅੱਗ ਜਿਹੜੀ ਉਹ ਬਹੁਤ ਜ਼ਿਆਦਾ ਵੱਧ ਗਈ ਆ ਤੇ ਉਹ ਅੱਗ ਵਧਣ ਦਾ ਕਰਕੇ ਉਹ ਸਾਡਾ ਮਤਲਬ ਸਰਦਾਰ ਮੱਖਣ ਸਿੰਘ ਸੇਵਾਦਾਰ ਹੀ ਪੂਰੇ ਤੱਕ ਆਗਨੇ ਸੀਖ ਪਚਾਇਆ ਵਾ ਪਰ ਅਸੀਂ ਏਜੰਸੀਆਂ ਨੂੰ ਬੇਨਤੀ ਕਰਨੀ ਚਾਹੁੰਦੇ ਆਂ ਵੀ ਬਾਈ ਇਹੋ ਜੇ ਸਿਲੰਡਰ ਜਿਹੜੇ ਆ ਗਲਤ ਸਿਲੰਡਰ ਜਿਹੜੇ ਆ ਉਹ ਨਾ ਵੇਚੇ ਜਾਣ ਜਾਂ ਇਹਨਾਂ ਦਾ ਕੋਈ ਵਾਰ ਬਦਲੀ ਕਰਕੇ ਤੇ ਉਹਦਾ ਚੰਗੀ ਤਰ੍ਹਾਂ ਪ੍ਰੋਪਰ ਕੰਮ ਕੀਤਾ ਜਾਵੇ ਕਿਉਂਕਿ ਜਿਹੜੇ ਇਹ ਸਿਲੰਡਰ ਆ ਇਹ ਸਾਰ ਕਿਸੇ ਦੇ ਘਰ ਦੇ ਵਿੱਚ ਬੰਬ ਪਿਆ ਵਾ ਤੇ ਇਹ ਸਾਨੂੰ ਪੂਰੇ ਭਾਰਤ ਦੇ ਲੋਕਾਂ ਨੂੰ ਬੇਨਤੀ ਕਰਦੇ ਆਂ ਵੀ ਬਾਈ ਇਹ ਚੀਜ਼ ਦਾ ਖਾਸ ਧਿਆਨ ਰੱਖਣਾ ਚਾਹੀਦਾ ਵਾ ਤੇ ਇਹ ਸਰਦਾਰ ਮੱਖਣ ਸਿੰਘਾ ਹੁਣ ਤਕਰੀਬਨ ਬਾਬਿਆਂ ਵਾਲੇ ਹਸਪਤਾਲ ਤੋਂ ਲਾ ਚੱਲੇ ਆ ਵਾ ਤੇ ਇਹ ਵਿਖਾ ਕੇ ਆਏ ਆ ਜੇ ਲੋਡ ਪੈਣ ਤੇ ਹੁਣ ਜਦੋਂ ਜਾਣਾ ਪਊਗਾ ਤੇ ਫਿਰ ਵਿਖਾਇਆ ਜਾਊਗਾ ਜੀ ਜੀ ਹਰ ਰੋਜ਼ ਦੀ ਤਰ੍ਹਾਂ ਸਵੇਰੇ ਅੰਮ੍ਰਿਤ ਵੇਲੇ ਪ੍ਰਕਾਸ਼ਮਕ ਕਰਕੇ ਤੇ ਹੁਕਮਨਾਮਾ ਲਿਖ ਕੇ ਪ੍ਰੰਤ ਜਗਜੀਤ ਸਿੰਘ ਦਾ ਪਾਠ ਆਰੰਭ ਕਰਤਾ ਜਾਂਦਾ ਵਾ ਪੰਜਾਂ ਪੌੜੀ ਦਾ ਪਾਠ ਸੁਣਨ ਤੋਂ ਬਾਅਦ ਇਹ ਸੇਵਾਦਾਰ ਜੀ ਦਿੱਲੀ ਅਜ ਤੋਂ 10-12 ਸਾਲ ਤੋਂ ਪਹਿਲਾਂ ਹੀ ਸੇਵਾ ਕਰਦੇ ਆ ਰਹੇ ਪ੍ਰਸ਼ਾਦ ਦੀ ਹਰ ਰੋਜ਼ ਦੀ ਤਰ੍ਹਾਂ ਇਹ ਪ੍ਰਸ਼ਾਦ ਕਰਨ ਵਾਸਤੇ ਰਸੋਈ ਵਿੱਚ ਗਏ ਨੇ ਆਪਣੇ ਭਾਂਡੇ ਧੋਤੇ ਨੇ ਇਹਨਾਂ ਨੇ ਜਦੋਂ ਹੀ ਇਹਨਾਂ ਨੇ ਭੱਠੀ ਚਲੋ ਸ਼ੁਰੂ ਕੀਤੀ ਚਲਾਈ ਆ ਉਸ ਵੇਲੇ ਜਿਹੜਾ ਪਿੱਛੋਂ ਲੀਕ ਹੋਣ ਕਾਰਨ ਅੱਗ ਲੱਗੀ ਆ ਇਹ ਸਿੰਘ ਕੋਲ ਹੀ ਨੇ ਭੱਜ ਕੇ ਬੰਦ ਕਰਨ ਦੀ ਕੋਸ਼ਿਸ਼ ਕੀਤੀ ਇਹ ਜਿਹੜਾ ਮੱਖਣ ਸਿੰਘ ਭਾਈ ਇਦਾ ਮੂੰਹ ਤੇ ਦੋਵੇਂ ਹੱਥ ਡੇ ਸੜ ਗਏ ਨੇ ਇਹਨੂੰ ਬਾਅਦ ਵਿੱਚ ਜਿਹੜਾ ਵਾ ਬਾਬਿਆਂ ਨਾਲ ਖੜਿਆ ਗਿਆ ਵਾ ਉਤੋਂ ਇਹਦਾ ਇਲਾਜ ਕਰਾ ਕੇ ਆਏ ਹੁਣ ਫਿਰ ਦੋ ਢਾਈ ਹੋ ਜੀ ਇਹਨਾਂ ਨੂੰ ਖੜਨਾ ਵਾ ਗੀਜਰ ਜਿਹੜਾ ਰਸੋਈ ਵਿੱਚ ਅੰਦਰ ਗੈਸ ਬਣ ਗਈ ਛੋਟਾ ਕਮਰਾ ਸੀ ਉਹਦਾ ਬਾਅਦ ਵਿੱਚ ਜਿਹੜਾ ਵਾ ਉਹ ਗੀਜਰ ਬਾਅਦ ਵਿੱਚ ਫੜ ਗਿਆ ਗੀਜਰ ਨੂੰ ਚਲਾਈਦਿਆਂ ਪਾਣੀ ਗਰਮਾ ਵਾਸਤੇ ਤੇ ਗੀਜਰੂ ਚੱਲ ਰਿਹਾ ਸੀ ਤੇ ਜਦੋਂ ਗਰਮੀ ਜ਼ਿਆਦੀ ਹੋ ਗਈ ਅੰਦਰ ਵਿੱਚ ਤੇ ਬਾਅਦ ਵਿੱਚ ਜਿਹੜਾ ਗੀਜਰ ਫੜ ਗਿਆ ਵਾ